ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਨਜੋ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮ ਐਲ ਆਰ ਦੀ ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨਚੂ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਏ ਔਰ ਇਹਦੇ ਵਿੱਚ ਮੈਂ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕੰਸਟੀਚਿਊਟਤਾ ਜੱਜ ਸਾਹਿਬ ਨੇ ਪਹਿਲਾਂ ਜਨਰਲ ਹਸਪਤਲ ਕੀਤਾ ਪਟਿਆਲਾ ਫਿਰ ਸ਼ਿਫਟ ਕੀਤਾ ਸੰਗੂਰ ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਠੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ ਇੰਜਰੀਜ਼ 11 ਇੰਜਰੀਜ਼ ਨੇ 1 2 3 4 ਨਹੀਂ ਆਹ ਦੇਖੋ ਤੁਸੀਂ ਇੱਕ ਪੂਰਾ ਪੇਜ ਭਰ ਗਿਆ ਹੈ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜੜੀਆਂ ਨੇ ਆ ਚੁੱਕੀਆਂ ਨੇ ਔਰ ਸਪੈਸਿਫਿਕ ਕਿਹੜੀ-ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬ੍ਰਦਰਾਂ ਹੋਣੇ ਦੱਸ ਨਹੀਂ ਜਿਵੇਂ ਚੁਪੜ ਕੇ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ ਥੈਂਕਸ ਕਰਦਾ ਸਾਰੇ ਸਾਡੇ ਆਨਰੇਬਲ ਕੋਰਸ ਦਾ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ ਇਨਕਲਾਈਨ ਕੀਤਾ ਮਾਮਲੇ 'ਚ ਔਰ ਮੈਂ ਬਿਲਕੁਲ ਅਸੀਂ ਥੈਂਕਸ ਅਸੀਂ ਡਾਕਟਰ ਸਾਹਿਬ ਵੀ ਅਸੀਂ ਥੈਂਕਸ ਕਰਦੇ ਆਂ ਦੇਖੋ ਅਰਜੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐ ਐਸਐਮਓ ਸਾਹਿਬ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ ਤਿੰਨ ਡਾਕਟਰਾਂ ਦੀ ਇੱਕ ਵਾਈਫ ਚਾਰ ਡਾਕਟਰਾਂ ਦੀ ਇੱਕ ਵਾਈਫ ਬੋਰਡ ਕਨਸਟੀਟਿਊਟ ਹੋ ਗਿਆ ਸੀ ਪਰ ਹੁਣ ਜਿਹੜੀ ਸਰਕਲ ਰਿਪੋਰਟ ਫਿਰ ਫਰਦਰ ਚ ਉਹਨਾਂ ਨੇ ਆਰਡਰ ਸੀ ਕੰਪਲੈਂਸ ਨਹੀਂ ਕੀਤੀ ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਭ ਨੂੰ ਕੀਤਾ ਜਦੀ ਰਿਪੋਰਟ ਮੇਰੇ ਹੱਥ 'ਚ ਹੈ ਸੋ ਇਹਦੇ 'ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 12 ਇੰਟਰੀ ਆਈਆਂ ਨੇ ਸੋ ਇਹਦਾ ਜੋ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ ਮੈਂ ਆਪਣੇ ਇਜਤੇ ਤੋਂ ਪਹਿਲਾਂ ਦੱਸਣੀ ਚਾਹਣਾ ਕੀ ਡਿਊਰੇਸ਼ਨ ਆਈਏ ਇਹਦੇ ਚ 5 ਤੋਂ 8 ਦਿਨ ਮਤਲਬ ਕੀ ਕਿ ਜਦੋਂ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ ਬਿਲਕੁਲ 8 ਦਿਨ ਬਣਦੇ ਨੇ ਕਿਉਂਕਿ 10 ਤਰੀਕ ਨੂੰ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ ਹੁਣ ਇਹਦੇ ਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 13 ਸੈਂਟੀਮੀਟਰ 28 13 ਸੈਂਟੀਮੀਟਰ ਰਾਈਟ ਨਾ ਵੀ ਆਰ ਨਾਟ ਮੈਡੀਕਲ ਐਕਸਪਰਟਸ ਬਟ ਜਿਹੜੀਆਂ ਇੰਜਰੀਜ਼ ਨੇ ਕਿਉਂਕਿ ਸਾਡੀ ਵੀ ਲੋਅਰਸ ਦੀ ਹੈਗੀ ਏ ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹੋ ਕਿ ਜਿਹੜਾ ਪਿਛਲਾ ਪਾਸਾ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥਰੜਾ ਪਾਸਾ ਸਾਰਾ ਉਹਨਾਂ ਦਾ ਫੇਕੇ ਰੱਖਤਾ ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਕੀ ਏ ਕਿ ਉਹ ਰੈਡੀਸ਼ ਹੋਇਆ ਪਿਆ ਹਜੇ ਤੱਕ ਉਹ ਪਾਰਸਾ ਜਿਹੜਾ ਇਹਨਾਂ ਨੇ ਫੇਕੇ ਰੱਖਿਆ ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਇਹ ਪਹਿਲਾ ਲੈਫਟ ਸੀ ਇਹ ਹੁਣ ਮੈਂ ਦੂਸਰਾ ਰਾਈਟ ਦੱਸਣੀ ਆ ਸੋ ਇਹਦੇ ਤੋਂ ਇਲਾਵਾ ਜੇਕਰ ਦੇਖੀਏ ਤਾਂ 5 2 ਸੈਂਟੀਮੀਟਰ ਸਪੈਸਿਫਿਕਲੀ ਆ ਰਿਹਾ ਹੈ ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤੁਹਾਨੂੰ ਤੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰੇਸ਼ਨ ਲੈਸਰੇਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਬੌਂਡ ਹੈ ਲੈਸਰੇਸ਼ਨ 2 1 ਸੈਂਟੀਮੀਟਰ ਉਹਦੇ ਵਿੱਚ ਆਇਆ ਸੋ ਮੇਰੇ ਕਹਿਣ ਤੋਂ ਭਾਵੇਂ ਕਿ ਜੇਕਰ ਫਰਮਾ ਸਾਰੀਆਂ ਜਿਹੜੀਆਂ ਪੜਨ ਲੱਗ ਪਾਵਾਂ ਤਾਂ ਇਹਦੇ ਵਿੱਚ ਕਹਿਣ ਤੋਂ ਮੈਂ ਚਾਹੁੰਦਾ ਹਾਂ ਕਿ 11 ਇੰਜਰੀਜ਼ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਐਗਜ਼ਾਮਨ ਕਰਨ ਤੋਂ ਬਾਅਦ 11 ਇੰਜਰੀਜ਼ ਉਹਨਾਂ ਦੀਆਂ ਜੜੀਆਂ ਵਿੱਚ ਆਈਆਂ ਨੇ ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ ਹੁਣ ਗੱਲ ਜਿਹੜੀ ਕਹਿਣ ਵਾਲੀ ਹੋਏ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਬਾਣਾ ਦੀ ਬੇਅਦਬੀ ਹੋਈਏ ਔਰ ਇਹਦੇ ਵਿੱਚ ਕਾਫੀ ਜੜੀਆਂ ਡਾਕਟਰਸ ਨੇ ਹਜੇ ਵੀ ਉਹਨਾਂ ਨੇ ਐਡਵਾਈਸ ਲੈਖਰੇ ਲਿਖੇ ਨੇ ਉਹਨਾਂ ਨੇ ਕਿਹਾ ਉਹਨਾਂ ਦੀ ਸੀਟੀ ਸਕੈਨ ਸਿਰ ਦੀ ਸੀਟੀ ਸਕੈਨ ਲਿਖੀ ਗਈ ਹੈ ਸੋ ਇਹਨਾਂ ਤੇ ਜਿਹੜੀਆਂ ਸਾਡੇ ਕੋਲੋਂ ਥਾਰੋ ਨੇ ਰਿਪੋਰਟਸ ਆਈਆਂ ਨੇ ਮੈਂ ਇਹ ਕਹਿ ਸਕਦਾ ਕਿ ਕਿਤਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮ ਹੀ ਨੇ ਇਹਨੂੰ ਕਿਸ ਨਾ ਕਿਸੇ ਤਰੀਕੇ ਡਿਲੇ ਪਲੇ ਕੀਤਾ ਜਾਵੇ ਤਾਂ ਜੋ ਇੰਜਰੀਜ਼ ਹੀ ਰਹਣ ਪਰ ਮੈਂ ਇੱਕ ਚੀਜ਼ ਅਸਿਆ ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟਸੈਲਫ ਦੱਸ ਰਹੀਆਂ ਨੇ ਵੀ ਕਿਸ ਲੈਵਲ ਦੀ ਪ੍ਰੋਟੈਨਿਟੀ ਕਿਸ ਲੈਵਲ ਦਾ ਅਣਮਨੁੱਖੀ ਜਿਹੜਾ ਉਹਨਾਂ ਤੇ ਨਾਲ ਤਸੱਦ ਦੇ ਉੱਟਾਇਆ ਗਿਆ ਸੋ ਇੱਥੇ ਭਾਈ ਮਨਦੀਪ ਸਿੰਘ ਜੀ ਬਿਲਕੁਲ ਹੁੰਦੇ ਬ੍ਰਦਰ ਖੜੇ ਨੇ ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਦੀਆਂ ਜੋ ਰੰਗ ਲੈ ਕੇ ਆਈ ਹੈ ਕਿਤੇ ਨਾ ਕਿਤੇ ਪਰਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਤੁਰੇ ਹਾਂ ਸੋ 2 ਮਿੰਟ ਭਾਈ ਮਨਦੀਪ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜੋੜ ਸੰਧੀ ਕਰ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਜੇ ਜੀ ਅਸੀਂ ਨਾ 10 ਤਰੀਕ ਤੋਂ ਹੀ ਇਹੋ ਜੋਰ ਲਾਣੇ ਵੇ ਸੀ ਸਾਨੂੰ ਕਿਹੇ ਤਰੀਕੇ ਪਤਾ ਲੱਗੇ ਤੇ ਦੇਖੋ ਇਹ ਡਿਟੇਲ ਦਾ ਜੇਲ੍ਹ ਦਾ ਸੁਪਰੀਂਡੈਂਟ ਆ ਪੁੱਛੜ ਮਨ ਗਾ ਐਡਾ ਵੱਡਾ ਪੁੱਛੜ ਜਿੰਨੇ ਕੀ ਵੇਖੋ 11 ਇੰਚਸ ਆ ਚੁੱਕੀਆਂ ਉਹੀ ਐ ਨਹੀਂ ਛੋਟੇ ਛੋਟੀਆਂ ਜਦੋਂ ਇਹਨੇ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ ਆਪਣੇ ਜੇਲ੍ਹ ਦਾ ਮੈਡੀਕਲ ਡਾਕਟਰ ਸੀ ਉਹਨਾਂ ਨੇ ਇੰਨਾਂ ਦਾ ਮੈਡੀਕਲ ਦੱਸਿਆ ਬਸ ਇੰਨੀ ਇੰਨੀ ਸਾਟ ਲੱਗੀ ਮੋਲੇ ਇੱਕ ਡਾਂਗ ਨਾ ਕੁੱਟਿਆ ਪਰ ਚਾਰ ਪੁਆਇੰਟ ਡਾਂਗਾਂ ਮਾਰੀਏ ਭਾਜੀ ਐਡੇ ਐਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹ ਚਲੋ ਮੈਨੂੰ ਤੇਰੀ ਬੋਲਣਾ ਆਉਂਦਾ ਵਕੀਲ ਸਾਹਿਬਾ ਤੁਹਾਨੂੰ ਦੱਸ ਦਿੰਦਾ ਇਹ ਕਿ ਬੋਨਰ ਬੋੜ ਦੇ ਦਿੱਤੇ ਡਾਕਟਰ ਨੇ ਉਹ ਵੀ ਸਰਕਾਰੀ ਡਾਕਟਰ ਦੱਸ ਦਿੱਤਾ ਕਿ ਇਹਦੇ ਇਹਦੇ ਨੇ ਮਤਲਬ ਕਿ ਨਿਸ਼ਾਨ ਨੇ ਬੋਡੀ ਦੇ ਉੱਤੇ ਹਜੇ ਤੱਕ ਮਿਸਾਲ ਲਓ ਕਿ 10 ਤਰੀਕ ਦਾ ਵਾਕਿਆ ਹੋਇਆ 10 ਤਰੀਕ ਨੂੰ ਲੈ ਕੇ 18 ਤਰੀਕ ਅੱਜ ਹੋ ਚੁੱਕੀ ਹੈ 18 ਤਰੀਕ ਦੇ ਵਿੱਚ ਵਿੱਚ ਦੇਖੋ ਅੱਜ ਵੀ ਇਹ ਪਾਸਾ ਸਾਰਾ ਨੀਲ ਨਾਲਾ ਸੰਦੀਪ ਸਿੰਘ ਦਾ ਭਰਿਆ ਪਿਆ ਮਤਲਬ ਕਿ ਇਹ ਜੋ ਮੈਂ ਜਿਹੜਾ ਚ ਵੇਖ ਕੇ ਆਇਆ ਨਾ ਭਾਜੀ ਮੇਰੇ ਕੋ ਵੇਖਿਆ ਨਹੀਂ ਕਿ ਰੋਣ ਨਿਕਲਦਾ ਹੈ ਰੋਣ ਤੇ ਜਿਹੜਾ ਆਫੀਸਰ ਨਾਲਾ ਆਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਪਾਈਆਂ ਦੇ ਬਾਏ ਨੇ ਮਨਾਂ ਦੇ ਪਰਚੀ ਹੋ ਜਿਹਦੇ ਬੁੱਚਣਾ ਤੇ ਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀ ਦੀ ਵੇਖੋ ਮਾਲਜੋਗ ਕੋਰ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਰਜਿਤਰਾ ਹਸਪੀਟਲ ਲਾਇਕ ਕਰਾਇਆ ਜਾਵੇ ਮਗਰ ਇਹ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਸਿੰਘ ਦੇ ਦਬਾਨ ਤੇ ਲੱਗੇ ਕਿਹੇ ਤਰੀਕੇ ਸੰਦੀਪ ਸਿੰਘ ਦੱਬ ਜਾਵੇ ਆਵਾਜ਼ ਇਹਨਾਂ ਆਪਣੀ ਬਾਹਰ ਕੱਢ ਸਕੇ ਤਾਂ ਮੈਡੀਕਲ ਨਾ ਆਪ ਕਰਵਾਈਏ ਇੰਨਾ ਜੋਰ ਲਾ ਦਿੱਤਾ ਕਿ ਇਹਨਾਂ ਦੇ ਹੱਥਾਂ ਬਾਲਾਂ ਦੀ ਪੈ ਚੁੱਕੀ ਕਿ ਨਾ ਬਾਕੀ ਸੰਗਤ ਕੇ ਇੱਕੋ ਬੇਜਿੱਤ ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਪੋਕੀ ਮੈਨੂੰ ਹੁਣ ਜੋ ਲੱਗਦਾ ਪਿਆ ਵੇਖੋ ਘੁੰਮਲ ਬ੍ਰਦਰ ਜਿਹੜੇ ਸਾਡੇ ਵਕੀਲ ਨੇ ਇਹ ਕਾਫੀ ਮਨ ਲਕੀ ਮਿਹਨਤ ਆਪਣੀ ਕਰਦੇ ਪਏ ਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿਤਨਾ ਕਿਤਨਾ ਮੇਰੇ ਘੁੰਮਲ ਬਦਰ ਵਕੀਲ ਨੂੰ ਕਿਤਨਾ ਕਿਤਨਾ ਦਬਾਇਆ ਜਾ ਰਿਹਾ ਤੇ ਸੰਜੀਤ ਜੀ ਤੁਹਾਡੇ ਤੇ ਵੱਧ ਤੋਂ ਇਹ ਸੰਜੀਤ ਜੀ ਇੱਕੋ ਬੇਨਤੀ ਕਰ ਸੰਜੀਤ ਜੀ ਵੱਧ ਤੋਂ ਸਾਥ ਦਿਓ ਪਰਿਵਾਰ ਦਾ ਤੇ ਆਪਣੇ ਧਾਮੀ ਸਾਹਿਬ ਨੂੰ ਜੱਜਦਾ ਸਾਹਿਬ ਨੇ ਕਿਹਾ ਕਿ ਸੱਜਦਾ ਸਾਹਿਬ ਜੀ ਇੱਥੇ ਉੱਤਰ ਸਟੇਕ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ ਕਿਉਂਕਿ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ ਪਕੀ ਸੰਦੀਪ ਸਿੰਘ ਦਾ ਬਹੁਤ ਜ਼ਿਆਦਾ ਅਨੇਵਾਹ ਤਸ਼ੱਦਦ ਕੀਤਾ ਨਾਲੇ ਤੇ ਮੈਂ ਤਾਂ ਕਹਿਣਾ ਵਾਂ ਕਿ ਇਹ ਨਾ ਬੁਝੜਾ ਨਾ ਭਾਈ ਪਰਚਾ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ ਉਹਨਾਂ ਜਨ ਆਪਾਂ ਸਾਹ ਨਹੀਂ ਲੈਣਾ ਐਨੀ ਕਿ ਬੇਨਤੀਆਂ ਪ੍ਰਵਾਨ ਕਰੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਇੱਕ ਮੈਂ ਜਾਂਦਾ ਜਾਂਦਾ ਜ਼ਰੂਰ ਕਹਾਂਗਾ ਵੀ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸੀਂ ਆਲਰੇਡੀ ਆਪਣੀ ਮਾਨਜੋ ਕੋਰਟ ਨੂੰ ਦੇ ਸਕੇ ਆ ਦੇ ਚੁਕੇ ਆ ਸੋ ਬਿਲਕੁਲ ਖੱਬਿਓ ਸੱਚੋ ਦਬਾਅ ਪਣ ਰਹੇ ਨੇ ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੀ ਆ ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਵਾਅਦਾ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂਗੇ ਇਨਸਾਫ ਦਿਵਾਵਾਂਗੇ ਤੇ ਅਸੀਂ ਸਾਡੀ ਪੂਰੀ ਹੁਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿਨ੍ਹਾਂ ਨੇ ਵੀ ਬਰੋਟੇਟੀ ਕੀਤੀ ਏ ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਕੀਤਾ ਕਿਸੇ ਨੇ ਵੀ ਇਹਨਾਂ ਨੂੰ ਅਲਾਉ ਨਹੀਂ ਸੀ ਕੀਤਾ ਜੋ ਕੁਛ ਇਹਨਾਂ ਨੇ ਕਰਕੇ ਵਿਖਾਇਆ ਸੋ ਉਹ ਉਹਦੇ ਸਮਾਪਤੇ ਵਿੱਚ ਭਾਵੇਂ ਪਰਚੇ ਕਰਾਣੇ ਪੈਣ ਆਨਰੇਬਲ ਕੋਰਟਸ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਹੈ ਤੇ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ ਸੋ ਬਾਈਬੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਬਾਈਬੂ ਜੀ ਕੀਤਾ ਇੱਕ ਬੇਨਤੀ ਵੀ ਹੋਰ ਕਰਨਾ ਚਾਹੁੰਦਾ ਜੀ ਬਾਕੀ ਮਾਨਯੋਗ ਕੋਰਟ ਸਾਹਿਬ ਦੇ ਬਹੁਤ ਸੋਹਣਾ ਮਤਲਬ ਕੀ ਫੈਸਲਾ ਦਿੰਦੇ ਪੈਣ ਬਾਕੀ ਕੋਰਟ ਸਾਹਿਬ ਮਾਨਯੋਗ ਕੋਰਟ ਨੂੰ ਇਹ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਸੱਚ ਦਾ ਸੱਚ ਸਾਹਮਣੇ ਲਿਆਂਦਾ ਜਾਵੇ ਅੰਦਰ ਉਹਨਾਂ ਨੂੰ ਸੀਸੀਟੀਵੀ ਫੋਟੇ ਦੀ ਜੁਰਮ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰ내 ਵਾਹ ਹੋਇਆ ਚਾਹ ਰਿਪੋਰਟ ਤੇ ਆ ਚੁੱਕੀ ਹੈ ਪਰ ਫੇਰ ਵੀ ਸੀਸੀਟੀਵੀ ਕੈਮਰੇ ਜਰੂਰ ਮੰਗਾਇਓ ਕਿ ਪਤਾ ਲੱਗੇ ਵੀ ਤੋਂ ਉੱਪਰ ਬੰਦੇ ਵੀ ਤੇ ਨਹੀਂ ਹੈਗੇ ਸੀ ਜੋ ਹਰ ਡਾਊਟ ਹੋ ਰਿਹਾ ਹੈ ਇਸ ਟਾਈਮ ਤੇ ਭਾਜੀ ਬਹੁਤ ਜ਼ਿਆਦਾ ਡੇਂਜਰਸ ਕੰਮ ਹੋ ਚੁੱਕਾ ਹੈ ਇੱਥੇ ਵੀ